ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਆਖਿਰਕਾਰ ਲੁਧਿਆਣੇ ਦੀਆਂ ਜਿਮਨੀ ਚੋਣਾਂ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਜਿਹੜਾ ਕਿ ਇੱਕ ਵਾਰੀ ਮੁੜ ਤੋਂ ਭਖ ਗਿਆ ਹੈ, ਕਿਉਂਕਿ ਹੁਣ ਭਾਜਪਾ ਦੇ ਵੱਲੋਂ ਵੀ ਆਪਣੇ ਉਮੀਦਵਾਰ ਦਾ ਨਾਮ ਹੈ ਜਿਹੜਾ ਕਿ ਘੋਸ਼ਿਤ ਕਰ ਦਿੱਤਾ ਗਿਆ, ਐਲਾਨ ਦਿੱਤਾ ਗਿਆ ਹੈ। ਇਸ ਵਾਰ ਟਿਕਟ ਜੀਵਨ ਗੁਪਤਾ ਨੂੰ ਦਿੱਤੀ ਗਈ ਹੈ। ਜੀ ਹਾਂ, ਪਹਿਲਾਂ ਦੂਜੀਆਂ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਂ ਘੋਸ਼ਿਤ ਕਰ ਦਿੱਤੇ ਗਏ ਸੀ। ਬਹੁਤ ਸਮਾਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਦਾ ਨਾਮ ਐਲਾਨਿਆ ਗਿਆ ਸੀ, ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਅਤੇ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਘੁੰਮਣ ਨੂੰ, ਜੀ ਹਾਂ, ਐਡਵੋਕੇਟ ਘੁੰਮਣ ਨੂੰ ਟਿਕਟ ਦਿੱਤੀ ਗਈ ਸੀ ਤੇ ਭਾਜਪਾ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਣਾ ਬਾਕੀ ਸੀ, ਪਰ ਹੁਣ ਭਾਜਪਾ ਨੇ ਜੀਵਨ ਗੁਪਤਾ ਨੂੰ ਟਿਕਟ ਦੇ ਦਿੱਤੀ ਹੈ ਤੇ ਆਖਿਆ ਜਾ ਰਿਹਾ ਹੈ ਕਿ ਜਲਦੀ ਹੀ ਹੁਣ ਜੀਵਨ ਗੁਪਤਾ ਜਿਹੜੇ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਜਾਣਗੇ। ਇਸ ਸੰਬੰਧੀ ਜੇਕਰ ਗੱਲ ਕੀਤੀ ਜਾਵੇ ਲੁਧਿਆਣੇ ਦੇ ਵਿੱਚ ਹਵਾ ਕੀ ਚੱਲ ਰਹੀ ਹੈ, ਕਿ ਲੋਕਾਂ ਦੇ ਵਿੱਚ ਕਿਹੜੀਆਂ ਚਰਚਾਵਾਂ ਸੀ ਪਹਿਲਾਂ ਚੱਲ ਰਹੀਆਂ ਸੀ, ਕਿ ਜੀਵਨ ਗੁਪਤਾ ਦਾ ਨਾਮ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਆ ਰਿਹਾ ਸੀ। ਇਸ ਦੇ ਲਈ ਪੱਤਰਕਾਰ ਯੁਵਮ ਬੇਰੀ ਦੇ ਨਾਲ ਗੱਲਬਾਤ ਕਰਾਂਗੇ, ਆਖਿਰਕਾਰ ਉਹਨਾਂ ਦਾ ਕੀ ਕਹਿਣਾ ਇਸ ਮੁੱਦੇ ਤੇ। ਜੀ, ਸਤਿ ਸ਼੍ਰੀ ਅਕਾਲ ਯੁਵਮ।
ਸੀਗਾ ਪ੍ਰਿਯੰਕਾ ਪ੍ਰਿਯੰਕਾ ਗੱਲ ਅਹ, ਜਿ- ਅਹ, ਜਿਵੇਂ ਕਿ ਭਾਜਪਾ ਦੇ ਵੱਲੋਂ ਕਾਫੀ ਦੇਰ ਬਾਅਦ ਜਿਹੜੇ ਕਿ ਉਮੀਦਵਾਰ ਐਲਾਨਿਆ ਗਿਆ, ਜੀਵਨ ਗੁਪਤਾ ਨੂੰ ਮੈਦਾਨੀ ਚੋਣਾਂ ਵੀ ਉਤਾਰਿਆ ਗਿਆ। ਹਾਲਾਂਕਿ ਦੇਖਿਆ ਜਾਵੇ ਤਾਂ Ludhiana ਜਿਮਨੀ ਚੋਣਾਂ ਦੀ ਜਿਹੜੀ ਸਿਆਸਤ ਕਾਫੀ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਤਿੰਨਾਂ ਪਾਰਟੀਆਂ ਤੋਂ ਆਪਣਾ ਉਮੀਦਵਾਰ ਜਿਹੜੇ ਕਿ ਐਲਾਨਿਆ ਗਿਆ ਸੀਗਾ ਤੇ ਨਾਮਜ਼ਦਗੀ ਤਿੰਨਾਂ ਪਾਰਟੀਆਂ ਉਮੀਦਵਾਰਾਂ ਤੋਂ ਭਰੀ ਗਈ ਸੀਗੀ ਤੇ ਉਸ ਤੋਂ ਬਾਅਦ ਹੁਣ ਅੱਜ ਅਹ, ਜੇਕਰ ਗੱਲ ਕਰੀਏ ਦੁਪਹਿਰ ਦੀ, ਦੁਪਹਿਰ ਦੇ ਵੇਲੇ ਜਿਹੜੇ ਕੀ ਹੈ ਬੀਜੇਪੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਉਮੀਦਵਾਰ ਜੀਵਨ ਗੁਪਤਾ ਨੂੰ ਮੈਦਾਨੀ ਚੋਣਾਂ ਵਿੱਚ ਉਤਾਰਿਆ ਗਿਆ ਵਾ।
ਜੀ। ਜੀ। ਜੀ ਜੀ।
ਹਾਲਾਂਕਿ ਸਿਆਸਤ ਇਸ ਤੋਂ ਅਹ, ਜੀਵਨ ਗੁਪਤਾ ਉਤਾਰਨ ਤੋਂ ਬਾਅਦ ਕਾਫੀ ਤੇਜ਼ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਤੇ ਹਾਲਾਂਕਿ ਤੁਹਾਨੂੰ ਦੱਸ ਦਈਏ,
ਤੇ ਯੁਵਮ, ਪੁੱਛਣਾ ਚਾਹਾਂਗੇ ਕਿ ਪਹਿਲਾਂ ਕਿਸੇ ਦੇ ਜ਼ਿਹਨ ਦੇ ਵਿੱਚ ਜੀਵਨ ਗੁਪਤਾ ਦਾ ਨਾਮ ਆ ਰਿਹਾ ਸੀ ਕਿ ਇਹਨਾਂ ਨੂੰ ਟਿਕਟ ਮਿਲ ਸਕਦੀ ਹੈ ਭਾਜਪਾ ਵੱਲੋਂ?
ਨਹੀਂ, ਦੇਖੋ, ਅਹ, ਪਹਿਲੇ ਤਾਂ ਇੱਦਾਂ ਦਾ ਕੋਈ ਸੂ- ਅਹ, ਨਾਮ ਨਹੀਂ ਆ ਰਿਹਾ ਸੀਗਾ। ਸੂਤਰਾਂ ਮੁਤਾਬਿਕ ਇਹ ਗੱਲ ਜ਼ਰੂਰ ਪਤਾ ਲੱਗਦੀ ਸੀ ਕਿ ਬਿਕਰਮ ਸਿੰਘ ਅਤੇ ਰਾਸ਼ੀ ਅਗਰਵਾਲ ਦਾ ਜਿਹੜੇ ਕਿ ਨਾਮ ਸਾਹਮਣੇ ਆਇਆ ਸੀਗਾ। ਇੱਦਾਂ ਇੱਕੋ ਦਮ ਜਿਹੜੇ ਕੀ ਹੈ ਜੀਵਨ ਗੁਪਤਾ ਦਾ ਨਾਮ ਆਇਆ, ਪਰ ਤੁਹਾਨੂੰ ਦੱਸ ਦਈਏ ਕਿ ਜੀਵਨ ਗੁਪਤਾ ਜੀ ਨੇ ਪਹਿਲੀ ਆਪਣੀ ਜਿਹੜੀ ਕੀ ਹੈ ਤਿਆਰੀ ਖਿੱਚੀ ਹੋਈ ਸੀਗੀ। ਕੀ ਪਤਾ ਕਿ ਇਹ ਜੀਵਨ ਗੁਪਤਾ ਨੂੰ ਉਤਾਰਨਗੇ ਕਿ ਨਹੀਂ ਉਤਾਰਨਗੇ, ਇਹ ਚਰਚਾ ਦਾ ਵਿਸ਼ਾ ਸੀਗਾ।
ਜੀ। ਜੀ, ਸੋ ਜੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਹੁਣ ਜ਼ਿਮਨੀ ਚੋਣਾਂ ਨੂੰ ਲੈ ਕੇ ਚਾਰੋਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਂ ਘੋਸ਼ਿਤ ਕਰ ਦਿੱਤੇ ਗਏ ਆ, ਸਿਆਸੀ ਅਖਾੜਾ ਭਖ ਚੁੱਕਿਆ। ਲੋਕਾਂ ਦੇ ਮਨ ਦੇ ਵਿੱਚ ਕੀ ਜ਼ਿਹਨ ਆ ਰਿਹਾ, ਕਿ ਸਵਾਲ ਲੋਕਾਂ ਦੇ ਮਨ ਦੇ ਵਿੱਚ ਆ ਰਿਹਾ ਕਿ ਜੀਵਨ ਗੁਪਤਾ ਹੁਣ ਕਿੰਨੇ ਕੁ ਚੰਗੇ ਕੈਂਡੀਡੇਟ ਹੈ ਜਿਹੜੇ ਕਿ ਸਾਬਤ ਹੋ ਸਕਦੇ ਨੇ, ਕਿਉਂਕਿ ਬਿਕਰਮ ਸਿੰਘ ਸਿੱਧੂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਚੰਗੀ ਲੀਡ ਪ੍ਰਾਪਤ ਕੀਤੀ ਗਈ ਸੀ।
ਜੀ, ਅ, ਬਿਲਕੁਲ, ਅ, ਬਿਕਰਮ ਸਿੰਘ ਅ, ਬਿਕਰਮ ਸਿੱਧੂ ਵੱਲੋਂ ਅ, ਚੰਗੀ ਲੀਡ ਤਾਂ ਪ੍ਰਾਪਤ ਕੀਤੀ ਗਈ ਸੀ, ਪਰ ਜਿਹੜੇ ਅ, ਜੀਵਨ ਗੁਪਤਾ ਨੇ ਉਹ ਵੀ ਇੱਕ ਉਮੀਦਵਾਰ ਨੇ, ਸੀਨੀਅਰ ਆਗੂ ਨੇ ਬੀਜੇਪੀ ਦੇ, ਤੇ ਉਹਨਾਂ ਦੇ ਵੱਲੋਂ ਅ, ਜਿਹੜੇ ਕਿ ਲੋਕ ਉਹਨਾਂ ਵੀ ਉਹਨਾਂ ਨੂੰ ਵੀ ਕਾਫੀ ਪਸੰਦ ਕਰਦੇ ਨੇ। ਤੇ ਪਰ ਅ, ਜਿਮਨੀ ਚੋਣਾਂ ਦੇ ਵਿੱਚ ਹਾਲਾਂਕਿ ਅਸੀਂ ਇਹ ਨਹੀਂ ਕਹਿ ਸਕਦੇ, ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਅ, ਲੋਕ ਵੋਟ ਕਿਸ ਮੁੱਦੇ ਤੇ ਪਾਉਣਗੇ, ਉਹਨਾਂ ਨੂੰ ਅ, ਕੀ ਚਰਚਾ ਵਿੱਚ ਕਰਕੇ ਵੋਟ ਪਾਉਣਗੇ, ਕਿਉਂਕਿ ਅ, ਜੇਕਰ ਗੱਲ ਕਰੀਏ ਅ, ਤਿੰਨਾਂ ਪਾਰਟੀਆਂ ਦੀ, ਅ, ਅਕਾਲੀ ਦਲ ਤੋਂ ਪਰਉਪਕਾਰ ਘੁੰਮਣ ਵੀ ਜਿਹੜੇ ਕੀ ਆ ਅ, ਚ- ਅ, ਜਿਮਨੀ ਮੈਦਾਨ ਦੇ ਵਿੱਚ ਐਲਾਨ ਅ, ਉਤਰੇ ਹੋਏ ਨੇ ਤੇ ਉੱਥੇ ਹੀ ਅ, ਕਾਫੀ ਉਹਨਾਂ ਦਾ ਵੀ ਜਿਹੜੇ ਕਿ ਪ੍ਰਭਾਵ ਹੈਗਾ ਵਾ।
ਜੀ। ਜੀ।
ਤੇ ਜੇਕਰ ਗੱਲ ਕਰੀਏ ਕਾਂਗਰਸ
ਤੇ ਜੇਕਰ ਮੈਂ ਚਾਰੋਂ ਉਮੀਦਵਾਰਾਂ ਦੀ ਗੱਲ ਕਰਾਂ, ਲੋਕਾਂ ਦੇ ਨਾਲ ਰਾਬਤਾ ਕਿਹੜਾ ਉਮੀਦਵਾਰ ਜ਼ਿਆਦਾ ਕਾਇਮ ਕਰ ਰਿਹਾ, ਲੋਕਾਂ ਦੇ ਵਿੱਚ ਕਿਹੜਾ ਉਮੀਦਵਾਰ ਜ਼ਿਆਦਾ ਜਾ ਰਿਹਾ?
ਦੇਖੋ, ਅ, ਗੱਲ ਕਰ ਲਈ ਜੇ ਅ, ਦੋ ਦੋ ਨਾਮ ਮੈਂ ਲੈਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਸੰਜੀਵ ਅਰੋੜਾ ਤੇ ਇੱਕ ਅ, ਭਾਰਤ ਭੂਸ਼ਣ ਆਸ਼ੂ, ਅ, ਅ, ਦੋਨਾਂ ਦੇ, ਅ, ਲੋਕਾਂ ਦੇ ਵਿੱਚ ਵਿੱਚ ਤੇ ਨਜ਼ਰ ਆ ਰਹੇ ਨੇ। ਪਰ ਜੇਕਰ ਗੱਲ ਕਰੀਏ ਅ, ਭਾਜਪਾ ਦੀ, ਭਾਜਪਾ ਤੇ ਅਕਾਲੀ ਦਲ ਦੀ, ਇਹ ਥੋੜਾ ਘੱਟ ਨਜ਼ਰ ਆਉਂਦੇ। ਭਾਜਪਾ ਭਾਜਪਾ ਦੀ ਮੈਂ ਤਾਂ ਕਹਿਣਾ ਕਿਉਂਕਿ ਅ- ਅੱਜ ਹੀ ਜਿਹੜੇ ਕਿ ਐਲਾਨਿਆ ਗਿਆ ਨਾਮ, ਤੇ ਅ, ਦੇਖਣਾ ਹੋਏਗਾ ਕਿ ਜੀਵਨ ਗੁਪਤਾ ਕਿੰਨੀ ਕੁ ਜਲਦੀ ਇਸ ਨੂੰ ਕਵਰ ਅਪ ਕਰਦੇ ਨੇ।
ਜੀ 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 ਧੰਨਵਾਦ ਜੀ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਜਿਮਨੀ ਚੋਣਾਂ Ludhiana ਦੇ ਵਿੱਚ ਹੋਣ ਵਾਲੀਆਂ ਨੇ। Ludhiana ਵੈਸਟ ਦੀ ਸੀਟ ਤੇ ਚੋਣਾਂ ਮੁੜ ਤੋਂ ਦੁਬਾਰਾ ਹੋਣਗੀਆਂ। ਜਾਂ ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇੱਥੇ ਤਰੀਕ ਦਾ ਐਲਾਨ ਹੈ ਜਿਹੜਾ ਕਿ ਕੁਝ ਸਮਾਂ ਪਹਿਲਾਂ ਹੀ ਕੀਤਾ ਗਿਆ ਕਿ ਉੱਨੀ ਜੂਨ ਨੂੰ ਹੁਣ ਇਹ ਜਿਮਨੀ ਚੋਣਾਂ ਹੋਣਗੀਆਂ ਤੇ ਇੱਕੀ ਨੂੰ ਰਿਜ਼ਲਟ ਆਣਗੇ। ਪਰ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਦੇ ਨਾਮ ਦਾ ਜਿਹੜਾ ਕਿ ਪ੍ਰਚਾਰ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਆਪਣੇ ਉਮੀਦਵਾਰ ਤੌਰ ਤੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਸੀ। ਦੂਸਰਾ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਵੱਲੋਂ ਜਿਹੜਾ ਕਿ ਆਪਸੀ ਮਤਭੇਦਾਂ ਨੂੰ ਖਤਮ ਕਰਕੇ, ਸਵਾਲ ਬੜੇ ਮਨ ਦੇ ਵਿੱਚ ਆ ਰਹੇ ਸੀ ਕਿ ਕਾਂਗਰਸ ਆਪਣੇ ਆਪਸੀ ਮਤਭੇਦ ਖਤਮ ਕਰੇਗੀ। ਰਾਜਾ ਵੜਿੰਗ ਦੇ ਨਾਲ ਆਸ਼ੂ ਦੇ ਮਤਭੇਦ ਜਿਹੜੇ ਸੂਤਰਾਂ ਹਵਾਲੇ ਤੋਂ ਜਿਹੜੇ ਖਬਰਾਂ ਆ ਰਹੀਆਂ ਨੇ, ਖਤਮ ਕਰਕੇ ਕੀ ਆਸ਼ੂ ਨੂੰ ਟਿਕਟ ਮਿਲਦੀ ਹੈ ਤੇ ਟਿਕਟ ਭਾਰਤ ਭੂਸ਼ਣ ਆਸ਼ੂ ਨੂੰ ਮਿਲਦੀ ਹੈ। ਦੂਸਰਾ ਉਮੀਦਵਾਰ ਕਾਂਗਰਸ ਦੇ ਵੱਲੋਂ ਐਲਾਨ ਦਿੱਤਾ ਜਾਂਦਾ ਤੇ ਇਸੇ ਨੂੰ ਲੈ ਕੇ ਜੇਕਰ ਤੀਜੇ ਉਮੀਦਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਉਪਕਾਰ ਸਿੰਘ ਘੁੰਮਣ ਅਕਾਲੀ ਦਲ ਦੇ ਵੱਲੋਂ ਆਪਣੇ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੇ ਦਿਲਰੋਜ਼ ਦਾ ਕੇਸ, ਬੱਚੀ ਦਿਲਰੋਜ਼ ਦਾ ਕੇਸ ਲੜਿਆ ਸੀ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਇੱਕ ਹਮਦਰਦੀ ਦੇ ਤਹਿਤ ਇਹਨਾਂ ਨੂੰ ਵੋਟਾਂ ਜ਼ਰੂਰ ਪੈ ਸਕਦੀਆਂ ਨੇ। ਹੁਣ ਚੌਥੇ ਉਮੀਦਵਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੀਵਨ ਗੁਪਤਾ, ਬੀਜੇਪੀ ਵੱਲੋਂ ਜੀਵਨ ਗੁਪਤਾ ਨੂੰ ਟਿਕਟ ਦੇ ਦਿੱਤੀ ਗਈ ਹੈ, ਐਲਾਨ ਦਿੱਤਾ ਗਿਆ ਤੇ ਇਹ ਵੀ ਕਿਹਾ ਗਿਆ ਹੈ ਕਿ ਹੁਣ ਜਲਦੀ ਜੀਵਨ ਗੁਪਤਾ ਆਪਣੇ ਨਾਮਜ਼ਦਗੀ ਪੱਤਰ ਭਰਨਗੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਸਾਹਮਣੇ ਆ ਰਹੀ ਸੀ ਕਿ ਬਿਕਰਮ ਸਿੰਘ ਸਿੱਧੂ ਜਾਂ ਫਿਰ ਰਾਸ਼ੀ ਅਗਰਵਾਲ ਨੂੰ ਟਿਕਟ ਮਿਲ ਸਕਦੀ ਹੈ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਇੱਕਦਮ ਐਨ ਮੌਕੇ ਵੀਹ ਦਿਨ ਪਹਿਲਾਂ ਹੀ ਨਾਮ ਬਦਲ ਨਾਮ ਬਦਲ ਦਿੱਤਾ ਜਾਂਦਾ ਹੈ, ਜੀਵਨ ਗੁਪਤਾ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਂਦਾ ਹੈ। ਤੁਹਾਨੂੰ ਕੀ ਲੱਗਦਾ ਹੈ, ਸੰਜੀਵ ਅਰੋੜਾ, ਭਾਰਤ ਭੂਸ਼ਣ ਆਸ਼ੂ, ਪਰਉਪਕਾਰ ਸਿੰਘ ਘੁੰਮਣ ਜਾਂ ਫਿਰ ਜੀਵਨ ਗੁਪਤਾ? ਇੱਕ ਤਗੜਾ ਮੁਕਾਬਲਾ ਜਿਮਨੀ ਚੋਣਾਂ 'ਚ ਵੇਖਣ ਨੂੰ ਮਿਲੇਗਾ ਤੇ ਕਿਸ ਦੇ ਹੱਕ ਦੇ ਵਿੱਚ ਲੋਕ ਵੋਟ ਪਾਣਗੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।